ਹਾਂਜੀ, ਨਮਸਕਾਰ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਹੈ ਸਭ ਵਧੀਆ ਹੋਵੋਗੇ। ਆਜੋ ਫਿਰ ਸਾਡੇ ਲਾਈਵ 'ਚ ਜਲਦੀ ਜਲਦੀ ਜੁੜ ਜਾਓ ਸਾਡੇ ਨਾਲ, ਕਰੀਏ ਤੁਹਾਡੇ ਨਾਲ ਗੱਲਾਂ ਬਾਤਾਂ। ਮੌਸਮ ਬਦਲ ਰਿਹਾ ਹਰ ਰੋਜ਼। ਵੈਸੇ ਮੌਸਮ ਵਧੀਆ, ਨਾ ਜ਼ਿਆਦਾ ਗਰਮੀ ਹੈ, ਨਾ ਜ਼ਿਆਦਾ ਠੰਡ ਹੈ। ਆਜੋ ਵੀ ਦੋਸਤੋ, ਜਲਦੀ ਜਲਦੀ ਆਓ। ਹਾਂਜੀ ਦੋਸਤੋ, ਕਿੱਥੇ ਚਲੇ ਗਏ? ਜਲਦੀ ਜਲਦੀ ਆ ਜਾਓ। ਚਲੋ 2-4 ਮਿੰਟ ਵੇਟ ਕਰਦੇ ਆਂ, ਜਿੰਨਾ ਚਿਰ ਸਾਡੇ ਸਾਥੀ ਸਾਡੇ ਨਾਲ ਜੁੜਦੇ ਆ, ਫੇਰ ਹੀ ਗੱਲਾਂ ਬਾਤਾਂ ਸ਼ੁਰੂ ਕਰਾਂਗੇ, ਕਿਉਂਕਿ ਆਪਣੇ ਦੋਸਤਾਂ ਮਿੱਤਰਾਂ ਤੋਂ ਬਿਨਾਂ ਫਿਰ ਗੱਲਾਂ ਕਾਹਦੇ ਨਾਲ ਕਰੀਏ, ਹੈ ਨਾ? ਦੋਸਤਾਂ ਮਿੱਤਰਾਂ ਨਾਲ ਹੀ ਗੱਲਾਂ ਚੰਗੀਆਂ ਲੱਗਦੀਆਂ ਨੇ। ਦੋਸਤ ਮਿੱਤਰ ਹੀ ਜ਼ਿੰਦਗੀ ਦਾ ਆਧਾਰ ਹੁੰਦੇ ਨੇ। ਸੱਚੇ ਦੋਸਤ ਜ਼ਿੰਦਗੀ 'ਚ ਕਿਤੇ ਕਿਤੇ ਮਿਲਦੇ ਆ, ਹਰ ਜਗ੍ਹਾ 'ਤੇ ਸੱਚੇ ਦੋਸਤ ਨਹੀਂ ਮਿਲਦੇ। ਖੁਸ਼ਕਿਸਮਤ ਉਹੀ ਹੁੰਦੇ ਨੇ ਜਿਨ੍ਹਾਂ ਨੂੰ ਜ਼ਿੰਦਗੀ 'ਚ ਸੱਚੇ ਦੋਸਤ ਮਿਲਦੇ ਨੇ। ਉਹ ਵਾਕਿਆ ਹੀ ਬਹੁਤ ਖੁਸ਼ਕਿਸਮਤ ਹੀ ਹੁੰਦੇ ਨੇ। ਇਹ ਵੀ ਕਿਸਮਤ 'ਚ ਲਿਖਿਆ ਹੁੰਦਾ ਕਿ ਸੱਚੇ ਦੋਸਤ ਦਾ ਮਿਲਣਾ, ਚੰਗੇ ਦੋਸਤ ਦਾ ਮਿਲਣਾ। ਜਿਹਨੂੰ ਸੱਚਾ ਦੋਸਤ ਮਿਲ ਗਿਆ, ਉਹ ਰੱਬ ਦਾ ਸ਼ੁਕਰਾਨਾ ਕਰਦਾ ਹੈ ਨਾ। ਉਹ ਰੱਬ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੇ ਆ ਕਿ ਪਰਮਾਤਮਾ ਤੇਰਾ ਬਹੁਤ ਬਹੁਤ ਸ਼ੁਕਰ ਕਿ ਸਾਨੂੰ ਵਧੀਆ ਦੋਸਤ ਮਿਲੇ। ਇਹ ਵੀ ਕਿਸਮਤ ਦੀ ਖੇਡ ਹੁੰਦੀ ਹੈ ਨਾ, ਚੰਗਾ ਦੋਸਤ ਮਿਲਣਾ। ਹਾਂਜੀ, ਸਾਡੇ ਦੋਸਤ ਸਾਡੇ ਨਾਲ ਲਾਈਵ ਦੇ ਵਿੱਚ ਜੁੜੇ ਨੇ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਕਮੈਂਟ ਜ਼ਰੂਰ ਕਰਿਆ ਕਰੋ ਵੀ ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਜੇ। ਜ਼ਰੂਰ ਦੱਸਿਆ ਕਰੋ ਵੀ ਕਿੱਥੋਂ ਕਿੱਥੋਂ ਸਾਡੇ ਨਾਲ ਜੁੜ ਰਹੇ ਆ, ਕਿਉਂਕਿ ਆਪਾਂ ਤਾਂ ਪੰਜਾਬ 'ਚ ਪੰਜਾਬੀ ਬੋਲਦੇ ਹਾਂ ਨਾ, ਕੋਈ ਹੋਰ ਸਟੇਟ 'ਚੋਂ ਵੀ ਸਾਡੇ ਨਾਲ ਸਾਥੀ ਜੁੜ ਸਕਦੇ ਆ। ਤਾਂ ਫਿਰ ਵੀ ਵੈਸੇ ਪੰਜਾਬੀ ਤਾਂ ਬਹੁਤ ਸਾਰੇ ਲੋਕ ਜਾਣਦੇ ਆ ਸਾਡੇ ਦੇਸ਼ ਦੇ ਅੰਦਰ, ਸਮਝ ਹੀ ਲੈਂਦੇ ਆ। ਹਿੰਦੀ ਵਾਲੇ ਵੀ ਪੰਜਾਬੀ ਸਮਝ ਲੈਂਦੇ ਆ, ਇੰਗਲਿਸ਼ ਵਾਲੇ ਪੰਜਾਬੀ ਸਮਝ ਲੈਂਦੇ ਆ, ਤੇ ਪੰਜਾਬੀਆਂ ਨੇ ਪੰਜਾਬੀ ਤਾਂ ਸਮਝਣੀ ਆ। ਚਲੋ ਦੋਸਤੋ, ਗੱਲਬਾਤ ਸ਼ੁਰੂ ਕਰਦੇ ਹਾਂ ਕਿ ਬਹੁਤ ਵਧੀਆ ਪਲੇਟਫਾਰਮ ਹੈ ਜਿਹੜਾ YouTube। ਕੁਝ ਦਿਨਾਂ ਤੋਂ ਮੈਂ ਦੇਖ ਰਿਹਾ YouTube ਤੇ ਮੇਰੇ ਜਾਣਕਾਰ ਸਾਥੀ YouTube ਨਾਲ ਬੜੇ ਜੁੜੇ ਨੇ। ਗਿਣਤੀ ਵੱਧ ਰਹੀ ਹੈ ਹਰ ਰੋਜ਼ YouTube ਤੇ। ਨਵੇਂ ਨਵੇਂ ਕ੍ਰੀਏਟਰ ਜਿਹੜੇ ਹੈਗੇ ਨੇ, ਚੈਨਲ ਬਣਾਏ ਜਿਨ੍ਹਾਂ ਨੇ, ਉਹਨਾਂ ਦੇ ਦਿਮਾਗ 'ਚ ਇੱਕੋ ਗੱਲ ਹੀ ਆ ਵੀ ਆਪਾਂ YouTube ਤੇ ਕੰਮ ਕਰਨਾ। ਵਾਕਈ ਉਹ ਕਰ ਰਹੇ ਨੇ। ਮੇਰੇ ਦੋ ਚਾਰ ਸਾਥੀ ਹੋਰ ਹੈਗੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਉਹ ਲਾਈਵ ਵੀ ਆਉਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ YouTube ਤੇ, ਆਪਣੇ ਚੈਨਲ ਨਾਲ ਸੰਬੰਧਿਤ, ਆਪਣੇ ਕੰਮ ਨਾਲ ਸੰਬੰਧਿਤ ਗੱਲਾਂ ਬਾਤਾਂ ਉਹ ਕਰਦੇ ਨੇ ਦੋਸਤਾਂ ਮਿੱਤਰਾਂ ਨਾਲ। ਤੇ YouTube ਤੇ ਟਾਈਮ ਬਹੁਤ ਵਧੀਆ ਕੱਢ ਰਹੇ ਨੇ, ਲੋਕਾਂ ਨਾਲ ਜੁੜ ਰਹੇ ਨੇ, ਲੋਕ ਵੀ ਉਹਨਾਂ ਨਾਲ ਜੁੜ ਰਹੇ ਨੇ। ਸੋ ਚੰਗਾ ਲੱਗਦਾ। ਉਹਨਾਂ ਨੂੰ ਵੀ ਇਹੀ ਸਲਾਹ ਦਿੱਤੀ ਸੀ ਕਿ ਵੀਡੀਓ ਅਪਲੋਡ ਕਰਨ ਦੇ ਨਾਲ ਨਾਲ ਲਾਈਵ ਵੀ ਆਇਆ ਕਰੋ। ਫੇਸ ਵੈਲਿਊ ਬਣਦੀ ਹੈ, ਲੋਕ ਤੁਹਾਨੂੰ ਜਾਣਦੇ ਆ, ਪਹਿਚਾਣਦੇ ਆ, ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਆ। ਤਾਂ ਜਿੰਨਾ ਟਾਈਮ ਵੱਧ ਤੋਂ ਵੱਧ ਲਾਈਵ ਵਿੱਚ ਆਓਗੇ, ਉਨਾ ਹੀ ਵਧੀਆ। ਤਾਂ ਕਿਉਂਕਿ ਫੇਸਬੁੱਕ ਸੀ ਇੱਕ, ਫੇਸਬੁੱਕ ਤੇ ਉਹਨਾਂ ਨੇ ਕ੍ਰਾਈਟੀਰੀਆ ਜਿਹੜਾ ਸੀ ਉਹ ਚੇਂਜ ਕਰਤਾ ਸੀ, ਤੇ ਜਿਨ੍ਹਾਂ ਦਾ ਪਹਿਲਾਂ ਚੱਲ ਰਿਹਾ ਫੇਸਬੁੱਕ ਤੇ ਉਹ ਤਾਂ ਇਨਕਮ ਲੈ ਰਹੇ ਆ, ਜਿਹੜੇ ਨਵਾਂ ਕੰਮ ਕਰ ਰਹੇ ਆ ਪ੍ਰੋਫਾਈਲ ਤੇ ਜਾਂ ਪੇਜ ਤੇ, ਉਹਨਾਂ ਦਾ ਪੇਜ ਜਾਂ ਪ੍ਰੋਫਾਈਲ ਅਜੇ ਮੋਨੀਟਾਈਜ਼ ਨਹੀਂ ਹੋ ਰਹੀ। ਸੋ ਕੁਛ ਰੂਲ ਚੇਂਜ ਕਰਨਗੇ ਉਹ ਵੀ ਫੇਸਬੁੱਕ ਤੇ ਵੀ, ਜੋ ਸਾਰਿਆਂ ਨੂੰ ਜਿਹਦੇ 'ਚ ਬੈਨੀਫਿਟ ਹੋ ਸਕੇ, ਕੋਈ ਫਾਇਦਾ ਹੋ ਸਕੇ, ਹੈ ਨਾ। ਤਾਂ ਹਾਂ।